ਅਮਨ ਲੱਗ ਗਈ ਸੂਟ ਪੈਕ ਕਰਨ ਵਾਸਤੇ। ਤੇ ਇਹ ਕਿੱਧਰ ਜਾਣੇ ਨੇ ਅਮਨ ਅੱਜ ਸੂਟ ਇਹ ਇੰਨੇ ਸਾਰੇ?
ਇਹ ਅੱਜ ਜਹਾਜ਼ੇ ਚੜ੍ਹਨੇ ਆ ਵਿਚਾਰੇ। ਇਹ ਜਾਣੇ ਆ ਜਿੱਥੇ ਅਮਰਤ ਰਹਿੰਦਾ ਉੱਥੇ ਜਾਣੇ ਆ, ਬਰੈਂਪਟਨ ਜਾਣੇ ਆ ਇਹ।
ਕਿੱਥੇ?
ਤੇ ਐਂ ਦਿਲ ਕਰਦਾ ਕਿ ਅਮਰਤ ਕੋਲ ਜਾਣੇ ਤੇ ਇਹਨੂੰ ਨਾ ਜੱਫੀਆਂ ਪਾ ਪਾ ਕੇ ਪਿਆਰ ਕਰ ਕਰਕੇ ਭੇਜੀਏ ਵੀ ਇਹ ਰਾਜੇ ਕੋਲ ਜਾਣੇ ਨੇ।
ਅੱਛਾ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਪਹਿਲਾਂ ਰਾਤ ਬਹੁਤ ਜ਼ਿਆਦਾ ਬਰਡਨ ਸੀ, ਸਾਰੇ ਪੈਕ ਕਰਨੇ ਸੀ, ਰਾਤ ਸਾਰੇ ਪੈਕ ਕੀਤੇ। ਤੇ ਇਹਨਾਂ ਦਾ ਜਿਹੜਾ ਦੀਦੀ ਨੇ, ਇਹਨਾਂ ਦਾ ਕਾਫੀ ਵੱਡਾ ਆਰਡਰ ਹੈ। ਤੇ ਇੱਕ ਆਰਡਰ ਪਹਿਲਾਂ ਚਲਾ ਗਿਆ ਤੇ ਹੁਣ ਦੂਸਰਾ ਚੱਲਾ ਤੇ ਹਜੇ ਤੀਸਰੇ ਚੌਥੇ ਦਾ ਕੋਈ ਪਤਾ ਨਹੀਂ ਕਦੋਂ ਜਾਣਾ, ਉਹ ਵੀ ਰੈਡੀ ਹੋ ਰਹੇ ਨੇ। ਤੇ ਸੋਚਿਆ ਕਿ ਇੱਕ ਇਹ ਨਾ ਸਾਡਾ ਇੱਕ ਸੂਟ ਰਾਤ ਪਤਾ ਨਹੀਂ ਕੀ ਹੋ ਗਿਆ, ਟੇਲਰ ਨੇ ਸੂਟ ਕਮੀਜ਼ ਬਣਾ ਕੇ ਸਲਵਾਰ ਬਣਾਉਣਾ ਭੁੱਲ ਗਿਆ ਉਹ। ਤੇ ਹੁਣ ਰਾਤ ਉਹ ਸਲਵਾਰ ਉਹਨਾਂ ਨੇ ਫਟਾਫਟ ਬਣਾਈ ਤੇ ਹੁਣ ਅਸੀਂ ਤੜਕੇ ਤੜਕੇ ਚੱਲੇ ਆ ਕੋਰੀਅਰ ਲਗਵਾਉਣ ਵਾਸਤੇ।
ਤੇ ਵਜਨ ਇਹਦਾ ਕਰ ਲਿਆ ਸੀ ਅਮਨ, ਕਿੰਨਾ ਵਜਨ ਹੈ ਇਹਦਾ ਸੂਟਾਂ ਦਾ?
ਵਜ਼ਨ ਜਾ ਕੇ ਕਰਾਂਗੇ ਉੱਥੇ ਹੁਣ ਆਪਾਂ, ਘਰੇ ਵਜ਼ਨ ਕੀ ਕਰਨਾ ਆਪਾਂ ਨੇ।
ਤੇ ਰਾਤ ਵੀ ਅਮਨ ਬਹੁਤ ਜ਼ਿਆਦਾ ਲੇਟ ਸੁੱਤੀ, ਸਾਰੇ ਪੈਕ ਪੂਕ ਕਰਕੇ ਨਾ, ਵਿਚਾਰੀ ਇਕੱਲੀ ਕੋਲ ਕੰਮ ਬਹੁਤ ਨੇ।
ਫਿਰ ਐਂ ਸੀ ਨਾ, ਗਗਨ ਦਾ ਵਿਚਾਰੀ ਦਾ ਸਕੂਲ ਦਾ ਕੰਮ ਸੀ, ਪੇਪਰ, ਉਹਦਾ ਰਿਜ਼ਲਟ ਤਿਆਰ ਹੋ ਰਿਹਾ ਹੈ, ਉਹਨੇ ਰਿਜ਼ਲਟ ਤਿਆਰ ਕਰਨਾ। ਪੀਟੀਐਮ ਪਤਾ ਨਹੀਂ 26 ਤਰੀਕ ਨੂੰ ਕਿ 25 ਤਰੀਕ ਨੂੰ, ਪਤਾ ਨਹੀਂ। ਸੂਟ ਆ ਕਿੰਨਾ ਸੋਹਣਾ ਲੱਗ ਰਿਹਾ ਆ, ਤਾਂ ਬਹੁਤ ਸੋਹਣਾ ਲੱਗਦਾ ਕਿ ਨਹੀਂ?
ਸਾਰੇ ਸੂਟ ਸੋਹਣੇ ਨੇ।
ਹਾਂ, ਬਾਕੀ ਸਾਰੇ ਵੀ ਗੱਲ ਮਾਂ ਨੂੰ ਕਹਿੰਦੇ ਆਪਣੇ ਬੱਚੇ ਸਾਰੇ ਸੋਹਣੇ ਲੱਗਦੇ ਨੇ, ਸਾਨੂੰ ਤਾਂ ਸਾਰੇ ਸੋਹਣੇ ਲੱਗਦੇ ਨੇ। ਆਹ ਵੀ ਬੜਾ ਪਿਆਰਾ ਏ। ਇਹਦੇ ਨਾਲ ਸੂਟ ਚੱਕਣੇ ਨਾ ਉੱਥੋਂ, ਚੰਗਾ।
ਇਹਨੂੰ ਪੈਕ ਤਾਂ ਕਰ ਦੇ ਅਮਨ।
ਇਹਨੂੰ ਨਹੀਂ ਪੈਕ ਨਹੀਂ, ਸੂਟ ਪਾਉਣੇ ਨੇ ਇਸ 'ਚ।
ਇਹਨੂੰ। ਅੱਛਾ।
ਚਲੋ, ਤੇ ਸਾਡੇ ਜਿਹੜੇ ਦੀਦੀ ਨੇ, ਇਹ ਵਿਚਾਰੇ ਕਹਿੰਦੇ ਮੈਨੂੰ ਨਾ ਇੰਡੀਆ ਤੋਂ ਬਹੁਤ ਚੀਜ਼ਾਂ ਚਾਹੀਦੀਆਂ ਹੁੰਦੀਆਂ ਤੇ ਮੈਨੂੰ ਪਹਿਲਾਂ ਆਇਆ ਸੀ ਵੀ ਕੋਈ ਹੈ ਨਹੀਂ ਮੇਰਾ ਇੰਡੀਆ। ਉਹਨਾਂ ਨੇ ਬੜਾ ਸੋਹਣਾ ਨਿੱਕਾ ਨਿੱਕਾ ਸਮਾਨ ਮੰਗਾਇਆ, ਜਿਵੇਂ ਆ ਜੂੜੇ ਵਾਲੀਆਂ ਜਾਲੀਆਂ। ਕਹਿੰਦੇ ਦੋ ਹੀ ਨੇ।
ਦੋ ਹੀ ਮੰਗਾਈ ਸੀ।
ਦੋ ਹੀ ਲੈ ਕੇ ਆਏ ਹੋ?
ਹਾਂ, ਦੋ ਹੀ ਲੈ ਕੇ ਆਏ ਸੀ।
ਠੀਕ ਹੈ।
ਇੱਕ ਵਾਰ ਯੂਜ਼ ਕਰ ਲੈਣਾ, ਉਸ ਤੋਂ ਬਾਅਦ ਪਤਾ ਲੱਗੂਗਾ, ਉਸ ਤੋਂ ਬਾਅਦ ਲੈ ਲਾਂਗੇ ਹੋਰ ਆਪਾਂ।
ਹਾਂ, ਤੇ ਆ ਜੁੱਤੀਆਂ ਮੰਗਵਾਈਆਂ ਉਹਨਾਂ ਨੇ ਦੋ ਸਾਡੇ ਕੋਲੋਂ, ਕਹਿੰਦੇ ਸਾਨੂੰ ਜੁੱਤੀਆਂ ਜ਼ਰੂਰ ਭੇਜੋ ਦੀਦੀ ਮੈਨੂੰ ਨਾਲ। ਤੇ ਆਹ ਦੇਖੋ ਜੀ, ਬਹੁਤ ਸੋਹਣੀ ਜੁੱਤੀ ਹੈ ਤੇ ਇੰਨੀ ਕੁ ਲਾਈਟ ਵੇਟ ਨਾ ਜਿੰਨੀ ਵੀ ਕਹਿ ਦੋ।
ਇਹ ਡੱਬੇ 'ਚ ਕੱਢ ਦੇ ਅਮਨ ਐਂ।
ਆਈਂ ਲੈ ਕੇ ਰੱਖ ਕੇ ਲੈ ਜਾਂਦੇ ਹਨਾ, ਟੈਗ ਟੂਗ ਲਾਉਣੇ ਪੈਣਗੇ ਸਾਰੇ।
ਹਾਂ, ਟੈਗ ਲਾ ਕੇ ਇਹਨੂੰ ਲਿਫਾਫੇ 'ਚ ਹੀ ਪਾ ਲਓ ਇਹਨਾਂ 'ਚ, ਸੂਟ ਵਾਲੇ ਲਿਫਾਫੇ 'ਚ।
ਹਾਂ, ਬਸ ਇੱਧਰ ਰੱਖ ਲੈਣੇ ਉੱਪਰ, ਉਹ ਤਾਂ ਉੱਥੇ ਜਦੋਂ ਪੈਕਿੰਗ ਹੋਣੀ ਹੈ। ਇੱਕ ਜੁੱਤੀ ਆ ਵੀ ਤੁਹਾਨੂੰ ਦਿਖਾਉਣਾ ਭੁੱਲ ਗਿਆ, ਦੇਖੋ ਬਹੁਤ ਸੋਹਣੀ ਜੁੱਤੀ, ਇੰਨੀ ਕੁ ਜ਼ਿਆਦਾ ਲਾਈਟ ਵੇਟ ਨਾ ਜਿੰਨੀ ਵੀ ਕਹਿ ਦੋ, ਸੋਹਣੀ ਵੀ ਬਹੁਤ ਹੈ।
ਨਹੀਂ,
ਪਤਾ ਨਹੀਂ ਤੇਰਾ ਫੋਨ ਉੱਥੇ ਪਿਆ। ਆਹ ਲਿਫਾ ਇਹ ਇੱਧਰ ਰੱਖ ਲੈਣੇ, ਉਹ ਨਹੀਂ ਭੇਜਣਾ ਹੈਗਾ।
ਉਹ ਸੂਟ ਜਿਹੜਾ ਪਿਆ ਗ੍ਰੀਨ 'ਚ।
ਲਓ ਕਹਿੰਦਾ ਬਹੁਤ ਹੋ ਜਾਣਾ ਵੇਟ ਤਾਂ ਮੈਨੂੰ ਲੱਗਦਾ।
ਹੋ ਜਾਊਗਾ 10-15 ਕਿਲੋ ਤਾਂ ਮੈਨੂੰ ਲੱਗਦਾ।
ਆਰਾਮ ਨਾਲ। ਇਹ ਤਿੰਨ ਕੇ ਪਤਾ ਨੀ ਦੋ ਸੂਟ ਨੇ ਉੱਥੇ ਚੱਕਣੇ ਨੇ। ਲਓ,
ਓਕੇ।
ਜਦੋਂ ਕੰਮ ਹੋਵੇ ਨਾ, ਫਿਰ ਨੀਂਦ ਵੀ ਨਹੀਂ ਆਉਂਦੀ ਹੈਗੀ ਸਵੇਰੇ ਸਵੇਰੇ। ਆਹ ਲਿਫਾਫੇ ਰਹਿ ਗਏ ਥੋੜੇ ਜਿਹੇ, ਦੇਖੋ।
ਨਹੀਂ ਨਹੀਂ, ਇਹ ਤਾਂ ਚਲੋ ਆਪਾਂ ਰੱਖ ਲਾਂਗੇ, ਕੋਈ ਗੱਲ ਨਹੀਂ।
100 ਲਿਫਾਫੇ ਭੇਜਣੇ ਸੀ।
ਹਾਂ, ਹੋ ਗਏ 100 ਤਾਂ।
ਹੋ ਗਏ 100? ਚਲੋ, ਇੱਕ ਆਹ ਦੁਪੱਟਾ ਟੇਲਰ ਨੂੰ ਦੇਣਾ ਹੈ। ਇਹ ਆਪਣੇ ਸੂਟ ਜਿਹੜੇ ਰੈਡੀ ਹੋ ਰਹੇ ਨੇ ਨਾ, ਉਹਦੇ ਨਾਲ ਦੁਪੱਟਾ।
ਉਹਨਾਂ ਦਾ ਹੈ।
ਦਿਨੇ ਕਿਤੇ ਆ ਬਾਜ਼ਾਰ ਚੋਂ ਲੰਘਿਆ ਨਹੀਂ ਜਾਂਦਾ ਹੈਗਾ ਹਨਾ, ਇੰਨੀ ਭੀੜ ਹੁੰਦੀ ਹੈ। ਤੇ ਲੋ ਜੀ, ਪਹੁੰਚ ਗਏ ਆਪਾਂ ਬਾਜ਼ਾਰ, ਆਪਣੇ ਕੰਮ ਜਿਹੜੇ ਸੂਟ ਸਾਟ ਚੱਕਣੇ ਨੇ ਚੱਕੀਏ ਤੇ ਕੋਰੀਅਰ ਕਰਵਾਈਏ।
ਤੇ ਜਿਹੜੇ ਸੂਟ ਕੋਰੀਅਰ ਕਰਵਾਉਣੇ ਸੀ ਨਾ ਆਪਾਂ ਨੇ, ਉਹ ਨਾ ਅੱਧੇ ਸੀਪ ਗਏ ਸੀ, ਅੱਧੇ ਸੀਪੇ ਨਹੀਂ ਸੀਗੇ। ਤੇ ਅਮਨ ਜਿਹੜੇ ਨਹੀਂ ਸੀਪੇ ਸੀ ਉਹ ਲੈਣ ਗਈ ਹੋਈ ਹੈ। ਤਾਂ ਦੇਖੋ ਹੁਣ ਕਿੰਨਾ ਟਾਈਮ ਤੱਕ ਆਉਂਦੀ ਹੈ ਤੇ ਆਪਾਂ ਗੱਡੀ 'ਚ ਕਰਨ ਲੱਗ ਰਹੇ ਹਾਂ ਵੇਟ ਅਮਨ ਦੀ। ਜਦੋਂ ਵੀ ਅਮਨ ਆਈ ਤੇ ਆਪਾਂ ਜਾ ਕੇ ਕੋਰੀਅਰ ਕਰਵਾ ਕੇ ਫਿਰ ਘਰੇ ਜਾਵਾਂਗੇ। ਤੇ ਇੱਕ ਵਾਰੀ ਫੇਰ ਸਾਡਾ ਸ਼ਾਇਦ ਐ ਨਹੀਂ ਪਤਾ ਗੇੜਾ ਇੱਕ ਵਾਰੀ ਹੋਰ ਲੱਗ ਜੇ ਸੁਨਾਮ ਦਾ, ਕਿਉਂਕਿ ਜਿਹੜੇ ਬਾਕੀ ਕੰਮ ਰਹਿੰਦੇ ਨੇ ਉਹ ਵੀ ਆ ਕੇ ਆਪਾਂ ਨੇ ਉਹਨਾਂ ਨੂੰ ਕਰਵਾਉਣੇ ਨੇ ਸੈੱਟ। ਤੇ ਬਾਕੀ ਜਿਹੜੇ ਕੋਈ ਹੋਰ ਕੋਰੀਅਰ ਹੋਣਗੇ ਉਹ ਵੀ ਆਪਾਂ ਸ਼ਾਇਦ ਨਾ ਅੱਜ ਸ਼ਾਮ ਨੂੰ ਫੇਰ ਇੱਕ ਵਾਰੀ ਕਰਵਾ ਕੇ ਆਈਏ। ਤੇ ਬਣੇ ਰਹੋ ਵਲੌਗ ਦੇ ਵਿੱਚ। ਅਮਨ ਪੂਰੇ 45 ਮਿੰਟਾਂ ਬਾਅਦ ਪਹੁੰਚੀ ਹੈ ਸਾਡੇ ਕੋਲੇ।
45 ਮਿੰਟ ਕੀ, ਜਿਹੜੇ ਕੁਝ ਪ੍ਰੈਸ ਕਰਨ ਵਾਲੇ ਸੀ ਉਹ ਪ੍ਰੈਸ ਮਾਰੀ ਨਾਲ ਆਪ ਲਾ ਕੇ ਫਟਾਫਟ।
ਹਾਂ, ਇਹਨੂੰ ਜਦੋਂ ਆਪਾਂ ਟਾਈਮ ਦਿੱਤਾ 8:30 ਵਜੇ ਦਾ, ਤਾਂ ਫਿਰ ਕਿਉਂ ਨਹੀਂ ਕੀਤਾ ਯਾਰ?
ਹੋਰ ਯਾਰ, ਇਹਦਾ ਵੀ ਕਸੂਰ ਨਹੀਂ ਹੈਗਾ, ਇਹ ਜਿਹੜੇ ਬੰਦੇ ਅੱਗੇ ਰੱਖੇ ਨੇ ਨਾ ਉਹ ਸਹੀ ਨਹੀਂ ਹੈਗੇ। ਕਿਵੇਂ ਸਮੈਲ ਹੁੰਦੀ ਗੱਡੀ ਚੋਂ ਪਸੀਨੇ ਜਿਹੀ,
ਵੈਸੇ ਹੀ ਲੱਗ ਰਿਹਾ।
ਪਤਾ ਨਹੀਂ ਹੈਗਾ ਕੁਛ ਫਰਕ ਆ ਗੱਡੀ 'ਚ। ਓਹੋ, ਬਹੁਤ ਟੈਨਸ਼ਨ। ਫੋਨ ਕਰਾਂ ਤੁਸੀਂ ਕੋਰੀਅਰ ਵਾਲੇ ਨੂੰ?
ਕਰਤਾ ਸੀਗਾ,
ਹਾਂ, ਕਹਿਣਾ ਕਿ ਅਸੀਂ ਆ ਰਹੇ ਹਾਂ, ਕੋਰੀਅਰ ਹਰ ਹਾਲ 'ਚ ਜਾਣਾ ਚਾਹੀਦਾ।
ਕਹਿਤਾ
ਬਸ ਠੀਕ ਹੈ ਫਿਰ, ਚਲੋ।
ਜੋ ਆਪਣੀ ਵੇਟ ਕਰ ਰਹੇ ਨੇ, ਉਹ ਸਾਰੇ ਕੰਮ ਉਹਨਾਂ ਦੇ ਹੋਏ ਪਏ ਨੇ। ਕਹਿੰਦਾ ਬਸ ਤੁਹਾਡੀ ਕੋਰੀਅਰ ਦੀ ਵੇਟ ਕਰ ਰਿਹਾ ਮੈਂ।
ਬਸ ਬਸ ਕਿ ਆ ਗਏ ਆ ਗਏ, ਫਿਰ ਕੀ ਕਰੀਏ
ਹਾਂ, ਤੇ ਲਓ ਜੀ, ਤੁਹਾਨੂੰ ਮਿਲਦੇ ਆ ਫਿਰ ਅੱਗੇ ਜਾ ਕੇ ਕੋਰੀਅਰ ਕਰਵਾ ਕੇ। ਫਿਰ ਘਰੇ ਵੀ ਜਾਣਾ ਆਪਾਂ, ਬ੍ਰੇਕਫਾਸਟ ਵੀ ਕਰਕੇ ਆਏ ਸਵੇਰ ਦਾ।
ਫਿਰ, ਚੱਲ
ਬਹੁਤ ਟੈਨਸ਼ਨ ਆਉਂਦੀ ਦਿਮਾਗ ਤੇ।
ਚਲੋ ਕੋਈ ਗੱਲ ਨਹੀਂ, ਆਪਣੇ ਕੰਮ ਨੇ, ਖੁਸ਼ੀ ਵੀ ਹੁੰਦੀ ਕਰਕੇ ਕੰਮ ਆ, ਕਿ ਨਹੀਂ?
ਸਹੀ ਗੱਲ ਹੈ, ਸਹੀ।
ਨੀਂਦ ਉੱਡ ਜਾਂਦੀ ਆਪਣੀ। ਮੈਂ ਤੜਕੇ ਜਾਗ ਆ ਗਈ ਵੀ ਹਾਂ, ਆਹ ਕੰਮ ਜ਼ਰੂਰੀ ਅੱਜ ਕਰਨਾ ਹੀ ਕਰਨਾ ਹਰ ਹਾਲ 'ਚ। ਇੱਕ ਮਿੰਟ ਵੀਰੇ, ਮੈਨੂੰ ਮਾੜਾ ਜਿਹੀ ਵੀਡੀਓ ਬਣਾ ਲੈਂਦਾ।
ਹਾਂ, ਬਣਾ ਸਕਦੇ।
ਤੇ ਨੀਚੇ ਸੂਟ ਤਾਂ ਨਹੀਂ ਆ ਗਿਆ ਕੋਈ? ਠੀਕ ਹੈ। ਇਸ ਉੱਪਰ ਲਓ।
ਹੋ ਗਿਆ। ਮੈਂ ਆ ਛੱਡਣਾ ਪਾਣਾ ਨਹੀਂ ਇਹ।
ਹਾਂਜੀ, ਨਹੀਂ ਨਹੀਂ, ਇਹ ਤਾਂ ਆਪਣੇ ਹੀ ਹੈ, ਪੂਰੇ ਵਾਲਾ ਸਾਰਾ ਇੰਡੀਆ ਵਾਲਾ ਹੀ ਹੈ ਇਹ।
ਚਲੋ ਯਾਨੀ ਕਿ ਇਹ ਹੁੰਦਾ ਜੀ ਕਈ ਵਾਰ ਕੁਝ ਰਹਿ ਨਾ ਜਾਵੇ।
ਹਾਂਜੀ ਹਾਂ, ਤੇ ਆਹ ਚੌਕ ਇੱਕ ਵੀ ਨਹੀਂ ਜਾਂਦੀ ਡੱਬੀ ਕਾਹਤੋਂ ਨਹੀਂ ਜਾਂਦੀ?
ਨਾ ਬਾਅਦ ਨਹੀਂ ਤੁਹਾਡੇ ਰਿਸਕ ਤੇ ਜੇ ਰੁਕ ਗਿਆ ਡੱਬਾ ਲੇਟ ਆਊਗਾ, ਫੇਰ ਦੁਬਾਰਾ ਭੇਜਾਂਗੇ ਉਹਨੂੰ।
ਨਹੀਂ ਨਹੀਂ, ਰਹਿਣ ਦੋ। ਨਹੀਂ ਨਹੀਂ ਨਹੀਂ, ਫੇਰ ਕਾਹਤੋਂ ਰਿਸਕ ਲੈਣਾ, ਉਹ ਤਾਂ ਪਹਿਲਾਂ ਹੀ ਜਲਦੀ ਚ ਨੇ। ਮੈਂ ਕਿਹਾ ਮੈਂ ਮੰਡੇ ਤੱਕ ਦਾ ਟਾਈਮ ਦੇ ਦਿਓ, ਕਹਿੰਦੇ ਵੀ ਅੱਜ ਹੀ ਭੇਜ ਦਿਓ ਤਾਂ ਹੀ ਛੇਤੀ ਪਹੁੰਚੇਗਾ।
ਤੁਸੀਂ ਵਗ ਜਾਊਗਾ, ਕੋਈ ਗੱਲ ਨਹੀਂ।
ਗੱਡੀ ਕੱਲ੍ਹ ਵੀ ਥੋੜ੍ਹੀ ਜਿਹੀ ਲੇਟ ਹੀ ਆਈ ਸੀ ਮੇਰੇ ਖਿਆਲ 'ਚ 10:30, ਨਾ 10:30 ਛੇਤੀ ਆ ਗਈ ਸੀ, 10:20 ਤੇ ਹੀ ਆ ਗਈ ਸੀ। 10-20 ਮਿੰਟ ਅੱਗੇ ਪਿੱਛੇ ਹੋ ਜਾਂਦੇ।
ਤੇ ਲਓ ਜੀ, ਫਾਈਨਲੀ ਆਪਣੇ ਜਿਹੜੇ ਕੰਮ ਸੀਗੇ ਕੋਰੀਅਰ ਵਾਲੇ ਉਹ ਹੋ ਗਏ ਨੇ। ਤੇ ਅਮਨ ਲਈ ਅਨਾਰਦਾਨਾ ਹਨਾ, ਅੱਜ ਅਮਨ ਬਣਾਊਗੀ ਚਟਨੀ ਅਨਾਰਦਾਨੇ ਦੀ।
ਚਟਨੀ ਬਣਾਵਾਂਗੇ ਨਾ ਤਾਂ ਚਟਨੀ ਬਣਾ ਕੇ ਕਿੰਨੀ ਘੈਂਟ ਬਣੂਗੀ।
ਹਾਂ, ਤੇ ਬੜੀ ਮੁਸ਼ੱਕਤ ਨਾਲ ਕੰਮ ਕੀਤਾ ਅੱਜ ਪੂਰੇ ਨਾ, ਕਾਹਲੀ ਕਾਹਲੀ 'ਚ। ਜਿਹੜੇ ਸਾਡੇ ਕੰਮ ਹੁੰਦੇ ਸਾਰੇ ਕਾਹਲੀ ਵਾਲੇ ਹੁੰਦੇ ਨੇ। ਅੱਜ ਵੀ ਕਾਹਲੀ ਕਾਹਲੀ 'ਚ ਕੋਰੀਅਰ ਕਰਵਾਇਆ, ਕਿਤੇ ਲੇਟ ਨਾ ਹੋ ਜਾਏ ਨਾ, ਅੱਜ ਲਾਸਟ ਡੇਟ ਸੀ ਉਹਨਾਂ ਦੀ।
ਫੋਨ ਕਰਨਾ ਉਹਨਾਂ ਨੂੰ ਯਾਦ ਕਰਾਓ, ਗੱਲ ਯਾਦ ਕਰਾ ਦਿਓ ਇੱਕ ਵਾਰੀ।
ਇਹਨਾਂ ਨੂੰ ਆ ਘਰੇ ਆ ਕੇ ਕਰਦੇ ਆਪਾਂ ਫੋਨ ਉਹਨਾਂ ਨੂੰ। ਤੇ ਹੁਣ ਜਾਂਦੇ ਆਪਾਂ ਘਰੇ, ਬਹੁਤ ਜ਼ਿਆਦਾ ਭੁੱਖ ਲੱਗ ਰਹੀ ਹੈ। ਘਰੇ ਜਾ ਕੇ ਆਪਾਂ ਬ੍ਰੇਕਫਾਸਟ ਕਰਾਂਗੇ, ਕਿਉਂਕਿ ਸਵੇਰੇ ਆਪਾਂ ਕੀਤਾ ਨਹੀਂ ਨਾ, ਸਿਰਫ ਚਾਹ ਚਾਹ ਪੀਤੀ ਸੀਗੀ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗ ਰਹੀ ਹੈ।
ਉਹ ਬਹੁਤ ਭੁੱਖ ਲੱਗ ਰਹੀ ਹੈ।
ਤੇ ਘਰੇ ਆ ਕੇ ਆਪਾਂ ਕਰਾਂਗੇ ਬ੍ਰੇਕਫਾਸਟ, ਤੇ ਉਸ ਤੋਂ ਬਾਅਦ ਜਿਹੜੇ ਕੰਮ ਰਹਿ ਗਏ ਆਪਾਂ ਉਹ ਵੀ ਆਪਣੇ ਕਰਨ ਵਾਲੇ ਪਏ ਨੇ ਨਾ।
ਬਸ ਵਲੌਗ ਨੂੰ ਕੰਟੀਨਿਊ ਕਰਦੇ ਅੱਗੇ ਆਪਾਂ।
ਹਾਂ, ਬੱਚੇ ਜਾ ਕੇ ਦੇਖਦੇ, ਸੁੱਤੇ ਪਏ ਸੀ ਉਦੋਂ, ਬੱਚੇ ਉਦੋਂ ਸੁੱਤੇ ਪਏ ਸੀਗੇ।
ਚਲੋ ਤੁਸੀਂ ਡਰਾਈਵ ਕਰੋ।
ਤੇ ਹੁਣ ਜਾ ਕੇ ਦੇਖਦੇ ਹਾਂ ਉੱਠੇ ਕਿ ਸੁੱਤੇ ਪਏ ਨੇ ਹਜੇ ਤੱਕ। ਆਪਾਂ ਆ ਗਏ ਸੀ ਸੁਨਾਮੋ ਤੇ ਪਰਨੀਤ ਤੇ ਫਤਿਹ ਨਾ ਬਾਹਰੇ ਆ ਸਾਈਕਲ ਸੀਟ ਠੀਕ ਕਰਨ ਲੱਗੇ ਹੋਏ। ਆਹ ਦੇਖੋ, ਇਹ ਆਪ ਹੀ ਮਿਸਤਰੀ ਬਣ ਰਹੇ ਕਿ ਅਸੀਂ ਆਪ ਹੀ ਟਾਇਰ ਪਾ ਦਾਂਗੇ ਇਹਦੇ।
ਇੱਕ ਤਾਂ ਵਾਲ ਹੀ ਬੜੇ ਫਸੇ ਹੋਏ ਨੇ।
ਹੈਂ ਫਤਿਹ, ਤੁਹਾਨੂੰ ਦੁਕਾਨ ਪਾ ਕੇ ਦੇ ਦੇ ਇੱਕ ਟਾਇਰਾਂ ਵਾਲੀ ਉਰੇ, ਹੈਂ ਪੈਂਚਰ ਪੁੰਚਰ ਲਾ ਦਿਆ ਕਰੋ।
ਹਾਂਜੀ। ਨਾ। ਜੇ ਪੈਂਚਰ ਹੋ ਜਾਏਗਾ ਇੱਕ ਨਵਾਂ ਲੈ ਆਉਂਗਾ, ਜੇ ਟੁੱਟ ਜਾਏ ਫਿਰ ਮੈਂ ਦੂਸਰਾ ਸਾਈਕਲ ਲੈ ਆਉਂਗਾ ਉੱਥੋਂ।
ਹਾਂ ਹਾਂ, ਬਸ ਇਹੀ ਕੰਮ ਕਰਦੇ ਰਹੋ, ਤੋੜ ਦਿਆ ਕਰੋ। ਤੋੜਤਾ ਪੁੱਤ ਉਹ ਸਾਈਡ ਤੋਂ?
ਨਹੀਂ ਨਹੀਂ, ਇਹ ਐਂ ਸੀਗਾ।
ਅੱਛਾ, ਤੇ ਰੋਟੀ ਅੱਜ ਖਾਣੀ ਤੁਸੀਂ ਨੇ?
ਨਹੀਂ, ਸਾਨੂੰ ਭੁੱਖ ਨਹੀਂ ਆਈ, ਸਾਨੂੰ ਭੁੱਖ ਲੱਗੂਗੀ ਖਾ ਲੈ।
ਅੱਛਾ ਫਤਿਹ, ਤੈਨੂੰ ਖੁਰਕ ਹੋਈ ਹੈ? ਹੂੰ।
ਐਸੋ ਆਪਾਂ ਹੁਣ ਇਹਦਾ ਮੈਂ ਕੰਮ ਕਰਿਆ, ਹੁਣ ਮੇਰਾ ਪੂਰਾ ਮਿੱਠਾ ਬਣਿਆ ਹੋਇਆ।
ਹਾਂ ਹਾਂ, ਇਹਨੇ ਫਿਰ ਪੁੱਛਣਾ ਤੈਨੂੰ ਕਿ ਵੀ ਤੁਸੀਂ ਕੌਣ ਹੋ।
ਇਹਦਾ ਤੇ ਹੋ ਗਿਆ ਕੰਮ, ਮੈਨੂੰ ਬੋਲੂਗਾ ਦੇਖੀ। ਚਲੋ।
ਬੜਾ ਖਰਾਬ ਹੈ ਬੰਦਾ ਇਹ ਯਾਰ, ਇਹ ਮਤਲਬ ਹੀ ਹੈ ਬੰਦਾ ਫਤਿਹ ਸਿੰਘ।
ਰੁਕ ਜਾ, ਏਦਾਂ ਨਹੀਂ ਬਣਨਾ।
ਜਦੋਂ ਮਤਲਬ ਹੁੰਦਾ ਹੈ ਉਦੋਂ ਲਵੇ ਲਵੇ ਫਿਰੂਗਾ, ਉਹ ਤਾਂ ਵੀਰਾ ਵੀਰਾ ਕਰੂਗਾ ਇਹ ਜਦੋਂ ਮਤਲਬ ਹੋਊਗਾ। ਜਦੋਂ ਮਤਲਬ ਨਿਕਲ ਜਾਂਦਾ ਹੈ ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਆ ਤਾਂ ਇਧਰ ਕੱਢ ਵਾਲੇ ਤੇ
ਨਟ ਨਿਕਲ ਰਿਹਾ ਪਰਨੀਤ ਦਾ?
ਆ
ਨਟ ਖੋਲਣਾ ਹੋਰ ਇੱਕ ਵਾਰੀ।
ਨਹੀਂ, ਉਹ ਵਾਲਾ ਨਟ ਇੱਕ ਪਰਲਾ।
ਆਹਾ, ਇਹਦੇ ਨਾਲ ਫਿਰ ਐ ਐ ਗੋਲ ਗੋਲ ਘੁੰਮੀ ਜਾਂਦਾ।
ਹੂੰ। ਚਲੋ, ਅੱਜ ਤਾਂ ਨਹੀਂ ਫਤਿਹ ਕੋਈ ਕੋਰੀਅਰ ਆਉਣਾ ਤੁਹਾਡਾ?
ਨਾ।
ਚਲੋ,
ਅਬ ਹਾਸ ਨਹੀਂ ਕੁਛ ਆਊਗਾ।
ਤੇ ਟੌਫੀ ਮੰਗਾ ਖਤਮ ਕਰਤੀ ਤੁਸੀਂ ਨੇ?
ਨਾ, ਪਈਏ ਤਾਂ ਹੈਗੇ ਨੇ।
ਤੇ ਤੁਸੀਂ ਕੱਪੜੇ ਪਾ ਲਓ,
ਇੱਕ ਚੀਜ਼ ਆ ਜਾਂਦੀ ਨੇ, ਇੱਕ ਮਿੰਟ ਥੋੜੇ ਖਤਮ ਕਰ ਦੇਣਾ
ਤੁਸੀਂ ਕੱਪੜੇ ਤਾਂ ਪਾਓ ਆਪਣੇ
ਅਗਲੇ ਤੇ ਰੱਖਦੇ ਆ।
ਕੱਪੜੇ, ਆਪਣੀ ਬੋਡੀ ਦਿਖਾ ਲਓ ਤੁਸੀਂ, ਤੁਹਾਡੀ ਬੋਡੀ ਨੂੰ ਨਜ਼ਰ ਲੱਗ ਜੂਗੀ।
ਪਾ ਲੈਣਾ। ਲੱਗੀ ਜਾਣ ਦੋ।
ਚਲੋ ਪੁੱਤ ਨੂੰ ਛੱਡੋ, ਤੁਸੀਂ ਪਹਿਲਾਂ ਰੋਟੀ ਖਾਓ, ਉਹ ਤੋਂ ਬਾਅਦ ਦੇਖਦੇ ਆਪਾਂ ਇਹਨੂੰ ਕਰਦੇ ਹਾਂ।
ਭੁੱਖ ਲੱਗੂਗੀ ਖਾ ਲਾਂਗੇ, ਭੁੱਖ ਲੱਗੂਗੀ ਖਾ ਲਾਂਗੇ।
ਹੂੰ। ਭੁੱਖ ਲੱਗੂ ਖਾ ਲਓਗੇ? ਨਹੀਂ, ਭੁੱਖ ਨਹੀਂ ਲੱਗੀ?
ਨਾ।
11 ਵੱਜ ਰਹੇ ਨੇ।
ਫਿਰ ਕੇ ਗਿਆ, ਫਿਰ ਜਰਾ ਕੇ ਲੈ ਕੇ ਆਇਆ। ਹਾਂ, ਕਿੰਨਾ ਕੰਮ ਕਰਿਆ ਤੇਰੇ ਵਾਸਤੇ।
ਹੁਣ ਆਪਾਂ ਨੇ ਇਹਦੇ ਫਤਿਹ ਦੇ ਟਾਇਰ ਵਗੈਰਾ ਪਾਤੇ ਸਾਰੇ।
ਫਤਿਹ ਟਾਇਰ ਨਹੀਂ ਪਵਾਏ, ਫਤਿਹ ਸਾਈਕਲ ਦੇ ਟਾਇਰ ਪਵਾਏ ਨੇ।
ਜਦੋਂ ਮੈਂ ਚਲਾ
ਫਤਿਹ ਟਾਇਰ ਤਾਂ ਮੈਂ ਪਾਉਂਗਾ ਫਤਿਹ ਟਾਇਰ ਤਾਂ।
ਫਤਿਹ।
ਜਦੋਂ ਆਪਾਂ ਪੂਰੀ ਸਪੀਡ ਤੇ ਥੋੜਾ ਥੋੜਾ ਪੈਰ ਨੂੰ ਨਾ ਘੁਮਾਉਂਦੇ ਨਾ, ਪਹਿਲਾਂ ਪੂਰੀ ਸਪੀਡ ਤੇ ਚੱਕ ਦਿੰਦਾ ਹੈ।
ਅੱਛਾ ਜੀ।
ਪਾਪੇ ਕੋਲ ਜਾ ਕੇ ਨਾ ਆਪਾਂ ਨੂੰ ਭੁੱਲ ਜੂਗਾ।
ਵਿੱਚ
ਆ ਮੂੰਹ ਤਾਂ ਸਾਫ਼ ਕਰ ਲੈ ਯਾਰ।
ਕਰ।
ਤੇ ਇੱਧਰ ਟਾਇਰ ਪੈ ਗਏ।
ਫਤਿਹ ਦਾ ਆਪਾਂ ਟਾਇਰ ਜੜਦੇ ਸਾਈਕਲ ਦੇ, ਬਟ ਇਹਦਾ ਸਟੈਂਡ ਲਾਉਣਾ ਭੁੱਲ ਗਏ ਹੁਣ ਆਪਾਂ ਤੇ।
ਆਪਾਂ ਸਟੈਂਡ ਦਾ ਛੱਡੋ, ਕੀ ਹੈ?
ਪੰਨੀ ਦੂਰੋਂ ਬਣਾਇਆ ਕਰ ਵੀਡੀਓ ਯਾਰ, ਨਾ ਨੇੜੇ ਨਾ ਕਰਿਆ ਕੈਮਰੇ ਨੂੰ। ਠੀਕ ਲੱਗੇ ਗਏ।
ਮੈਂ ਗਗਨ ਨੂੰ ਕਿਹਾ ਸੂਟ ਬਹੁਤ ਸੋਹਣੇ ਆਇਆ, ਤੇ ਗਗਨ ਕਹਿੰਦੀ ਪਰਾਂ ਮਰ ਜਾ ਕੇ, ਮੇਰਾ ਤਾਂ
ਸਟ੍ਰੈਸ ਲੈਵਲ ਇੰਨਾ ਵੱਧ ਗਿਆ ਕਿ ਨਾਲ ਢਿੱਡ ਵੱਧ ਗਿਆ।
ਕੈਸਟਰੋਲ ਵੱਧ ਗਿਆ ਵਾ।
Stress level.
Stress level ਕਾਹਤੋਂ ਵੱਧ ਗਿਆ? ਲੈ ਗਗਨ ਰੀਸ਼ਾ ਪੱਟੀ ਵੀ ਅਮਨ ਪੀਣ ਦੀ, ਤੇ ਮੈਂ ਕਾਹਤੋਂ ਨਵਾਂ ਗਲਾਸ ਕੱਢਿਆ?
ਪਾਣੀ ਏ।
ਪਾਣੀ ਪੀਣ ਦੀ ਫੋਕਾ ਹੀ।
ਮੰਗ ਲੈਣਾ। This is not comfortable. ਅਦੇ ਹਲੇ ਤੇਰੇ ਨਾਲ ਤੂੰ ਪਾਣੀ ਪੀ ਕੇ ਦੇਖ, ਹਾਂ ਵੱਜਦਾ ਮੂੰਹ ਨੂੰ।
ਇਹ ਤਾਂ ਨਾਸਾਂ 'ਚ ਵੜ ਜਾਂਦਾ ਨਾ।
ਹੋਰ ਇਹਦੇ ਨਾਲ ਚਾਹ ਕਿੱਥੇ ਪੀਤੀ ਜਾਊਗੀ? ਮੈਂ ਚੱਲ ਮੈਂ ਸਕੂਲ ਚ ਬਲੈਕ ਕਾਫੀ ਲੈ ਕੇ ਜਾਇਆ ਕਰਾਂਗੀ।
ਉਹ
ਹੈ ਡੰਗਰ ਲੋਕ ਪਾਣੀ ਵੀ ਨਹੀਂ ਪੀਣਾ ਆਇਆ ਜਾ ਨੀ।
ਮੈਂ ਤਾਂ ਨਹੀਂ ਇੱਥੇ ਮੂੰਹ ਲਾ ਲਿਆ ਥੱਲੇ।
ਮੈਂ ਵੀ ਆਖਿਆ ਕਿਤੇ ਮੇਰਾ ਝੂਠਾ ਇਹਨੇ ਤਾਂ ਇੱਥੇ ਲਾਇਆ।
ਹੋਰ ਹਾਂ, ਤੇ ਮੈਂ ਕਿਤੇ ਇੱਥੋਂ ਨਿਕਲਦਾ ਪਾਣੀ।
ਫੋਨ ਆ ਗਿਆ।
ਭੱਜੋ, ਫੋਨ ਆ ਗਿਆ, ਫੋਨ ਆ ਗਿਆ। ਅੱਜ ਦਾ ਇਹ ਬਾਡੀਗਾਰਡ ਬਣ ਨਿਕਲ ਅੰਦਰ ਦੇ। ਕਾਲੇ ਰੰਗ ਸ਼ਹਿਰੋਂ ਆਏ ਦੋ ਮਲਾ ਭਾਰੀਆਂ ਟੋਪੀਆਂ ਕਾਲੇ ਰੰਗ ਹੈ।
ਕਿੰਨੇ ਬਣਾਇਆ ਦੱਸ?
ਤੇ ਟਾਈਮ ਹੋ ਗਿਆ ਜੀ 6:30 ਵਜੇ ਦਾ, ਤੇ ਅੱਜ ਬਾਜ਼ਾਰ ਤੁਹਾਨੂੰ ਪਤਾ ਸਵੇਰੇ ਸਵੇਰੇ ਚਲੇ ਗਏ ਸੀ, ਤੇ ਹੁਣ ਬਾਜ਼ਾਰ ਤੋਂ ਦੁਪਹਿਰੇ ਆ ਕੇ ਅੱਜ ਰੈਸਟ ਕੀਤੀ, ਹੋਰ ਕੁਝ ਨਹੀਂ ਕੀਤਾ। ਹੁਣ ਆਪਾਂ ਸਬਜ਼ੀ ਬਣਾਉਂਦੇ ਆ। ਕੱਲ ਆਪਾਂ ਲਿਆਂਦਾ ਸੀ ਛੋਲੂਆ, ਤੇ ਛੋਲੂਆ ਆਪਾਂ ਨੇ ਮੰਮੀ ਨੇ ਕੱਢ ਕੇ ਰੱਖਤਾ ਜਦੋਂ ਅਸੀਂ ਦੁਪਹਿਰੇ ਸੁੱਤੇ ਪਏ ਸੀ। ਤੇ ਹੁਣ ਸੂਟਾਂ ਦੀ ਵੀਡੀਓ ਸ਼ੂਟ ਕਰਕੇ ਹਟਿਆ। ਭੈਣਾਂ ਦੇ ਬੁਟੀਕ ਤੇ ਜਾ ਕੇ ਇੱਕ ਵਾਰੀ ਵੀਡੀਓ ਜ਼ਰੂਰ ਚੈੱਕ ਕਰ ਲਿਓ।
ਨਾ ਕਰਿਓ।
ਨਾ ਕਰਿਓ, ਆ ਦੇਖੋ, ਦੇ ਲਓ ਐਂਟੀ ਹੈ ਐਂਟੀਓ।
ਹਾਂਜੀ, ਤੁਸੀਂ ਆਂਟੀ ਹੋ।
ਕਹਿੰਦੇ ਨਾ ਕਰਿਓ।
ਆਏ ਸੀ ਉਹ ਪੁਲ ਤੇ ਖੜ ਕੇ ਫੋਟੋਆਂ ਖਿੱਚਣ ਦੀ, ਇਹਨੂੰ ਕਹਿ ਡੁੱਬ ਮਾਰਾ ਨਹਿਰ।
ਚਲੋ ਜੀ, ਗਗਨ ਹੁਣ ਕਹਿੰਦੀ ਮੈਂ ਹੁਣ ਪਤਲੀ, ਤੇ ਦੇਖਦੇ ਆ ਗਗਨ ਪਤਲੀ ਹੁੰਦੀ ਹੈ ਕਿ ਨਹੀਂ ਹੁੰਦੀ ਹੈਗੀ।
ਆ ਵੀ ਯਾਰ ਨਹਿਰ ਤੇ ਖੜ ਕੇ ਫੋਟੋਆਂ ਖਿੱਚਣ ਦੀ, ਇਹਨੂੰ ਕਹਿ ਡੁੱਬ ਮਾਰਾ ਨਹਿਰ।
ਚੱਲ ਗਗਨ, ਮੈਂ ਸਬਜ਼ੀ ਬਣਾਵਾਂ ਪਹਿਲਾਂ।
ਦੇਖ ਲੈ ਰਕਾਨੇ, ਅੱਜ ਪੈਂਦਾ ਭੰਗੜਾ, ਤਾਂ ਹੀ ਤਾਂ ਮੰਗਾਇਆ ਕੁੜੇ ਢੋਲੀ ਪਾਉਣ ਨੂੰ।
ਇਹ ਕੀ ਹੁੰਦਾ?
ਆਇਆ ਕਿੰਨੇ ਗਾਏ ਗਾਣੇ ਕੋਠੇ ਚੜ੍ਹ ਚੜ੍ਹ ਕੇ।
ਹਾਂ, ਇੱਧਰ ਗਾਣੇ ਦਿਖਾਓ, ਦਿਖਾਓ, ਦਿਖਾਓ ਸਹੀ।
ਕਿੱਥੇ?
ਹਾਂ ਸੀ।
ਅੱਖੀਆਂ ਦਰ ਖੋਲਿਆ, ਕਹਿੰਦੇ ਕੋਈ ਮੁਲਕ ਸੁਣੀਦਾ, ਪਾਣੀਆਂ ਦੇ ਓਲਿਆ।
ਚੱਲ ਤੂੰ ਇੱਥੇ ਗਾਣਾ ਸੁਣਾ ਫਿਰ, ਇੱਧਰ ਸੁਣਾ, ਵੀਡੀਓ ਸੁਣਾ।
ਅੱਖੀਆਂ ਦਰ ਖੋਲਿਆ, ਕਹਿੰਦੇ ਕੋਈ ਮੁਲਕ ਸੁਣੀਦਾ, ਪਾਣੀਆਂ ਦੇ ਓਲਿਆ, ਕਹਿੰਦੇ ਕੋਈ ਮੁਲਕ ਸੁਣੀਦਾ।
ਕਹਿੰਦੇ ਪਾਣੀਆਂ ਦੇ ਓਲੇ ਆ।
ਟਨ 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 ਟਨ।
ਸਾਜ਼ ਵਜਾਤਾ, ਸਾਜ਼ ਵੱਜ ਗਿਆ ਸਾਜ਼, ਦੰਦ ਭਾਵੇਂ ਨਿਕਲ ਜਾਂਦੇ। ਗਗਨ ਐਡਾ ਪਪੀਤਾ ਰੱਖ ਕੇ ਕਹਿੰਦੀ ਮੈਂ ਹੁਣ ਪਪੀਤਾ ਹੀ ਖਾਇਆ ਕਰਨਾ, ਮੈਂ ਹੁਣ ਹੋਰ ਕੋਈ ਨਹੀਂ ਖਾਇਆ ਕਰਨਾ।
ਮੈਂ ਰੋਟੀ ਖਾਣੀ ਨਹੀਂ ਕਰਨੀ ਹੁਣ।
ਹਾਂ, ਮੈਂ ਸਬਜ਼ੀਆਂ ਹੀ ਘੈਂਟ ਘੈਂਟ ਬਣਾਇਆ ਕਰਾਂ, ਤੇਰਾ ਢਿੱਡ ਪਤਲਾ ਹੀ ਨਹੀਂ ਹੋਣ ਦੇਣਾ।
ਨਹੀਂ, ਸਬਜ਼ੀ ਤੇ ਖਾ ਹੀ ਸਕਦੀ ਆ।
ਨਹੀਂ, ਰੋਟੀ ਨਾਲ ਖਾਣੀ ਪਿਆ ਕਰੂਗੀ।
ਬਾਕੀ ਕੋਈ ਉਹ ਮੈਂ ਅੱਜ ਟੀ-ਸ਼ਰਟ ਵੀ ਨੀਤ ਦੀ ਪਾ ਲਈ ਤਾਂ ਸਟ੍ਰੈਸ ਵੱਧ ਗਿਆ ਮੇਰਾ ਹੋਰ।
ਹਾਂ, ਸਟ੍ਰੈਸ ਲੈਵਲ ਵੱਧ ਗਿਆ ਵਾ ਤੇ ਹੋਰ ਪਪੀਤਾ ਕਿਵੇਂ ਸਾਈਡ ਤੋਂ ਖਰਾਬ ਜਿਹਾ ਹੋਇਆ ਪਿਆ ਇਹ?
ਉਹ ਟੀ-ਸ਼ਰਟ ਜੋ ਨੀਤ ਦੀ ਪਾ ਲਈ। ਇਹਦੇ ਚ ਡਾਇਮੰਡ ਪਾਇਆ ਨਾ ਕੱਟ ਕੇ।
ਨਹੀਂ, ਇਹ ਉਹ ਚ ਲਿਫਾਫੇ ਚ ਬੱਝਾ ਰਹਿ ਗਿਆ, ਖੋਲਿਆ ਨਹੀਂ ਤੇ ਮੈਂ ਧਿਆਨ ਚ ਨਹੀਂ ਰਿਹਾ ਹੈਗਾ।
ਕੋਈ ਨਹੀਂ, ਇਹਨੂੰ ਹੀ ਕੱਟ ਦਿੰਨੇ ਆ, ਮਰਨਾ ਥੋੜੀ ਆ।
ਤੇ ਪਪੀਤਾ ਸਾਰਾ ਕੱਟ ਲਓ ਅੱਜ, ਜਿੰਨਾ ਖਾਧਾ ਜਾਂਦਾ ਖਾ ਲਓ। ਹਾਂ, ਤੂੰ ਕਿੱਧਰ ਮੂੰਹ ਚੁੱਕਿਆ ਹੈ?
ਕਹਿੰਦਾ ਮੈਨੇਜਰ ਸਾਹਿਬ ਰੇਟ ਦੱਸਣਗੇ, ਕਹਿੰਦਾ ਮੈਨੇਜਰ ਸਾਹਿਬ ਰੇਟ ਦੱਸਣਗੇ। ਆਪਣੇ ਬੰਦੇ ਨੂੰ ਸਮਝਾਓ ਮਾੜਾ ਜਿਹਾ।
ਕੈਸ਼ੀਅਰ ਨੂੰ ਸਾਰਾ ਰੇਟ ਪਤਾ ਹੈ।
ਸਾਰੇ ਸਾਰੇ ਕੱਪੜੇ ਤੇਰੇ ਪੈਕ ਕਰਤੇ ਜਿਹੜੇ ਕੱਲ ਆਏ ਸੀ, ਆਹ ਥੋੜੇ ਰਹਿ ਗਏ।
ਰਾਤ ਪਰ thank you baby, thank you. ਰਾਤ ਪਰਨੀਤ ਮੈਨੂੰ ਬੋਲਦਾ, ਜਦੋਂ ਮੈਂ ਰਾਤ ਉਹ ਫੈਂਟਾ ਦਾ ਆਰਡਰ ਪੈਕ ਨਹੀਂ ਸੀ ਕਰਨਾ, ਮੈਂ ਪਰਨੀਤ ਨੂੰ ਤੁਹਾਡੇ ਨਾਲ, ਮੈਂ ਦੀਦੀ ਨਾਲ ਗੱਲਾਂ ਕਰ ਰਹੀ, ਤੁਸੀਂ ਸੌਂ ਕੇ ਲੱਗੇ। ਪਰਨੀਤ ਬੋਲਦਾ, ਕਹਿੰਦਾ ਮੰਮਾ ਜਿਹੜਾ ਤੁਸੀਂ ਵਰਕਰ ਰੱਖਿਆ ਉਹ ਤਾਂ ਘਰਾੜੇ ਮਾਰਨ ਲੱਗ ਗਿਆ, ਕਹਿੰਦਾ ਤੁਸੀਂ ਹੁਣ ਕੀ ਕਰੋਗੇ? ਤੇ ਵਰਕਰ ਆਪਾਂ ਜਿਹੜਾ ਰੱਖਿਆ ਸੀ ਪਰਨੀਤ, ਤੁਹਾਨੂੰ ਦੱਸਿਆ ਵੀ ਪਰਨੀਤ ਕੀ ਕਹਿੰਦਾ ਕਿ ਮੰਮਾ ਵਰਕਰ ਤੁਹਾਡਾ ਸੌਂ ਗਿਆ ਤੇ ਹੁਣ ਤੁਸੀਂ ਕੀ ਕਰੋਗੇ? ਤੇ ਅੱਜ ਤੁਸੀਂ ਲਾ ਦਿਓ ਜੋਤ ਬੱਤੀ, ਅਗਰਬੱਤੀ ਕਰੋ, ਮੈਂ ਪਾਠ ਕਰਦੀ ਹਾਂ ਫਿਰ, ਚੰਗਾ। ਤੇ ਤੁਹਾਡੇ ਕਾਫੀ ਸਾਰੇ ਮੈਸੇਜ ਆਏ ਸੀ ਪਿਛਲੀ ਵੀਡੀਓ ਦੇ ਵਿੱਚ ਵੀ, ਕਹਿ ਰਹੇ ਸੀ ਕਿ ਬੈੱਡ ਤੇ ਬੈਠ ਕੇ ਪਾਠ ਨਹੀਂ ਕਰਨਾ ਚਾਹੀਦਾ। ਤੇ ਯਾਰ ਅਸੀਂ ਵੀ ਇਨਸਾਨ ਆ ਹਨਾ, ਸਾਡੇ ਤੋਂ ਗਲਤੀ ਹੋ ਜਾਂਦੀ ਹੈ, ਪਲੀਜ਼ ਨਾ। ਤੇ ਬਾਕੀ ਚੰਗੀ ਗੱਲ ਤੁਸੀਂ ਸਾਨੂੰ ਦੱਸ ਦਿਓ, ਅਵੇਅਰ ਕਰ ਦਿਓ ਹਰੇਕ ਚੀਜ਼ ਬਾਰੇ। ਤੇ ਕਾਫੀ ਜਿਹੜੀ ਕੱਲ ਵੀਡੀਓ ਅਪਲੋਡ ਕੀਤੀ ਸੀ ਉਸ ਤੇ ਕਮੈਂਟ ਆਏ ਸੀ ਕਿ ਦੀਦੀ ਤੁਸੀਂ ਚੱਪਲ ਬੈੱਡ ਤੇ ਧਰ ਕੇ ਨੇਲ ਪੇਂਟ ਲਾਉਣ ਲੱਗ ਗਏ ਹਨਾ। ਤੇ ਤੁਹਾਨੂੰ ਪਤਾ ਯਾਰ ਦਿਮਾਗ ਸਾਰਾ ਦਿਨ ਸੌ ਪਾਸੇ ਚੱਲਦਾ ਤੇ ਇਹ ਜਿਹੀਆਂ ਗਲਤੀਆਂ ਹੋਣੀਆਂ ਸੁਭਾਵਿਕ ਨੇ ਹਨਾ।
ਤੈਨੂੰ ਪਤਾ ਵੀ ਹੈਗਾ ਕੀ ਹੁੰਦਾ ਉਹਦੇ ਨਾਲ?
ਹਾਂ, ਆਹੋ, ਸੱਪੂ ਆ ਕੇ ਤੇ ਆ ਜਾਂਦਾ, ਗਗਨ ਕਹਿੰਦੀ ਸੱਪ ਆ ਜਾਂਦਾ ਬੈੱਡ ਤੇ ਵੀ ਜੇ ਚੱਪਲ ਬੈੱਡ ਤੇ ਰੱਖੋ।
ਸੱਪ ਆ ਜਾਂਦਾ ਬੈੱਡ ਤੇ।
ਤੇ ਸੌਰੀ ਆ ਯਾਰ, ਅਸੀਂ ਆਪਣੀ ਗਲਤੀ ਮੰਨਦੇ ਹਾਂ, ਜਿੱਥੇ ਸਾਡੀ ਗਲਤੀ ਉੱਥੇ ਅਸੀਂ ਗਲਤੀ ਮੰਨਦੇ ਹਾਂ, ਠੀਕ ਹੈ ਨਾ। ਤੇ ਅਸੀਂ ਮਾਫੀ ਚਾਹੁੰਦੇ ਹਾਂ ਵੀ ਜਿੱਥੋਂ ਮੇਰੇ ਤੋਂ ਗਲਤੀ ਹੋ ਗਈ, ਤੇ ਮੈਂ ਵੀ ਇਨਸਾਨ ਆ, ਮੇਰੇ ਤੋਂ ਗਲਤੀ ਵੀ ਹੋ ਸਕਦੀ, ਇਦਾਂ ਦੀ ਗੱਲ ਤਾਂ ਨਹੀਂ ਕਿ ਮੈਂ ਗਲਤੀ ਨਹੀਂ ਕਰ ਸਕਦੀ, ਕਿ ਨਹੀਂ ਦਵਿੰਦਰ ਸਿੰਘ? ਤੇ ਗਗਨ ਨੇ ਤਾਂ ਅੱਜ ਢਿੱਡ ਪਤਲਾ ਕਰ ਲੈਣਾ, ਪਪੀਤੇ ਦੀ ਥਾਲੀ ਭਰ ਰੱਖੀ ਗਗਨ ਨੇ।
ਕੁਲਵਿੰਦਰ ਦੀ ਹਾਮੀ ਭਰਾਉਣੀ ਜ਼ਰੂਰੀ ਹੁੰਦੀ ਹੈ।
ਹਾਂਜੀ।
ਮੈਨੂੰ ਦੇਖ ਲੈ ਚੰਗੀ ਤਰ੍ਹਾਂ, ਆਫਟਰ ਦਾ ਮਹੀਨੇ ਬਾਅਦ ਦੱਸਿਓ ਮੈਨੂੰ ਚੰਗਾ।
ਠੀਕ ਹੈ, ਠੀਕ ਹੈ। ਲਓ ਜੀ, ਆ ਵੀ ਆਹ ਖਾਣੇ ਇਹਨਾਂ ਦੇ ਜ਼ਿਆਦਾ ਇੰਗਰੀਡੀਅੰਟਸ ਹੁੰਦੇ।
ਇੰਗਰੀਡੀਐਂਟ ਹੈ।
ਚੱਕੋ ਜੀ, ਆਪਾਂ ਵੀ ਖਾ ਲਈ, ਕਿਤੇ ਗਗਨ ਹੀ ਨਾ ਖਾ ਜੇ।